ਮੈਂ ਨਾ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਵੀ ਉਹ ਨਾ ਸ਼ਹਿਰ ਉਹ ਰੇਹੜੀ ਲਾਈ, ਉਹ ਪ੍ਰਵਾਸੀ ਸੀਗਾ ਆਪਣਾ, ਹੈ ਨਾ, ਤੇ ਉਹਨੂੰ ਮੈਂ ਕੋਈ ਚੀਜ਼ ਪੁੱਛੀ, ਉਹ ਬੜਾ ਰੁੱਖਾ ਬੋਲਿਆ। ਮੈਂ ਉਹਨੂੰ ਆਖਿਆ ਵੀ ਇੰਨੀ ਗੱਲ ਕੈਮਰੇ ਸਾਹਮਣੇ ਬੋਲਦੇ ਆਂਦਾ ਬੋਲ ਦੂੰਗਾ। ਉਹਦੇ ਉੱਤੇ ਨਾ ਐਕਸ਼ਨ ਰਿਐਕਸ਼ਨ ਵੀ ਬੜੇ ਆਏ। ਮੰਨ ਲਓ ਅਸੀਂ ਅਕਸਰ ਹੀ ਕਹਿ ਦਿੰਦੇ ਹਾਂ ਨਾ ਵੀ ਇਹ ਪ੍ਰਵਾਸੀ ਵੀ ਉਧਰੋਂ ਆਉਂਦੇ ਨੇ, ਇਹਨਾਂ ਦਾ ਆਪਦਾ ਹਿਸਾਬ ਹੈ, ਸਾਡਾ ਆਪਦਾ ਹਿਸਾਬ ਹੈ, ਵੀ ਇਹ ਤੰਗ ਕਰਦੇ ਨੇ ਇੱਧਰ ਆ ਕੇ। ਪਰ ਨਾ ਸਾਰੀਆਂ ਜਿਵੇਂ ਕਹਿੰਦੇ ਨਾ ਵੀ ਹੱਥ ਦੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹੈ ਨਾ। ਤੇ ਇਹਨਾਂ ਦੇ ਵਿੱਚ ਹੀ ਕੁਝ ਲੋਕ ਚੰਗੇ ਵੀ ਹੁੰਦੇ ਨੇ। ਤੇ ਇੱਕ ਆ ਦੇਖੋ, ਆ ਸਾਡੇ ਨਾਲ ਮੁੰਡਾ ਖੜਾ ਏ, ਸਾਡੇ ਪਿੰਡ ਦਾ ਹੀ ਆ ਸਤੀਸ਼, ਇਹ ਜੰਮਪਲ ਹੀ ਇੱਧਰ ਦਾ ਏ। ਤੇ ਆਪਾਂ ਜਿਵੇਂ ਕਹਿ ਦਿੰਦੇ ਆ ਨਾ ਵੀ ਭਈਆਂ ਨੂੰ ਇੱਧਰੋਂ ਕੱਢੋ, ਹੈ ਨਾ, ਤੇ ਇਹ ਜੰਮਪਲ ਹੀ ਇੱਧਰ ਦਾ ਵਾ, ਇਹਨਾਂ ਨੂੰ ਆਪਾਂ ਕਿਵੇਂ ਕੱਢਾਂਗੇ? ਸਤੀਸ਼, ਤੇਰਾ ਜਨਮ ਇੱਧਰ ਦਾ ਹੀ ਹੈ ਨਾ?
ਹਾਂਜੀ ਵੀਰੇ, ਮੋਰੀ ਵਾਲੇ ਦਾ ਹੈ, ਦੋ ਹਜ਼ਾਰ ਚਾਰ ਦਾ ਜਨਮ ਹੈ ਮੇਰਾ, ਮੋਰੀ ਵਾਲਾ।
ਆਹ ਵੇਖ ਲਓ, ਇਹ punjabi ਵੀ ਇਹਦੀ ਸਾਡੇ ਵਾਲੀ ਹੈ, ਹੈ ਨਾ। ਹੁਣ ਇਹਨਾਂ ਨੇ ਇੱਧਰ ਆਪਣਾ ਉਦੋਂ ਦੇ ਆਏ ਨੇ, ਪਲਾਟ ਵੀ ਖਰੀਦੇ ਨੇ, ਅੱਜ ਤਾਈਂ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਕਲਚਰ ਵੀ ਸਾਡੇ ਵਾਲਾ, ਸਾਡੇ ਵਿੱਚ ਹੀ ਰਹਿੰਦੇ ਨੇ ਹੁਣੇ, ਹੈ ਨਾ। ਤੇ ਇਹਨਾਂ ਦੀ ਮੰਨ ਲਓ ਕੋਈ ਪਰੇਸ਼ਾਨੀ ਨਹੀਂ, ਆਪਾਂ ਇਹਨਾਂ ਨੂੰ ਕਿਵੇਂ ਕੱਢ ਦਾਂਗੇ ਇੱਥੋਂ, ਹੈ ਨਾ। ਐਵੇਂ ਜਿਵੇਂ ਕਹਿੰਦੇ ਨਾ ਵੀ ਐਵੇਂ ਇਹਨਾਂ 'ਚ ਵੀ ਹੁੰਦੇ ਨੇ ਮਾੜੇ ਚੰਗੇ, ਆਪਣੇ 'ਚ ਵੀ ਹੁੰਦੇ ਨੇ ਮਾੜੇ ਚੰਗੇ। ਇਸ ਕਰਕੇ ਜੇ ਆਪਣਾ ਇੱਕ ਦੂਜੇ ਬਿਨਾਂ ਸਰਦਾ ਨਹੀਂ, ਨਾ ਇਹਨਾਂ ਸਟੇਟਾਂ ਦਾ ਇੱਕ ਦੂਜੇ ਬਿਨਾਂ ਸਰਦਾ। ਜਿੱਥੇ ਕਿਤੇ ਗਰੀਬੀ, ਉਹਨਾਂ ਨੂੰ ਕੰਮ ਕਰਨ ਦੂਜੀਆਂ ਸਟੇਟਾਂ 'ਚ ਆਉਣਾ ਹੀ ਪਊਗਾ, ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਹੈ ਨਾ। ਤੇ ਪਰ ਇਹਨਾਂ ਨੂੰ ਵੀ ਨਾ ਇੱਕ ਅਪੀਲ ਹੈ ਵੀ ਜਦੋਂ ਆਪਾਂ ਬਾਹਰ ਕੰਮ ਕਰਨ ਜਾਂਦੇ ਹਾਂ ਨਾ, ਉੱਥੇ ਉੱਥੋਂ ਦੇ ਹਿਸਾਬ ਨਾਲ ਰਹੋ, ਉੱਥੋਂ ਦਾ ਕਲਚਰ ਫੋਲੋ ਕਰੋ। ਉੱਥੇ ਵੇਖੋ ਵੀ ਲੋਕ ਕਿਵੇਂ ਦੇ ਨੇ, ਵੀ ਲੋਕ ਬਦਮਾਸ਼ੀਆਂ ਵਾਲੇ ਨੇ, ਜਿਨ੍ਹਾਂ ਨਾਲ ਤੁਸੀਂ ਵਰਤਦੇ ਹੋ, ਲੋਕੀ ਕਿਵੇਂ ਦੇ ਨੇ ਵਰਤਣ ਵਾਲੇ, ਉਹਨਾਂ ਨਾਲ ਉਵੇਂ ਰਹੋ। ਕਦੇ ਵੀ ਆਪਣੀ ਜਿਹੜੀ ਪਿਛਲੀ ਈਗੋ ਹੈ ਨਾ, ਜਿਵੇਂ ਹੁਣ ਅਸੀਂ ਬਾਹਰ ਚਲ ਜਾਂਦੇ ਹਾਂ, ਅਸੀਂ ਇੱਥੇ ਕਿੱਲਿਆਂ ਦੇ ਮਾਲਕ ਹਾਂ, ਹੈ ਨਾ, ਬਾਹਰ ਸਾਡੀ ਉਹ ਚੀਜ਼ ਨਹੀਂ ਚੱਲਣੀ। ਉੱਥੇ ਆਪਾਂ ਨੂੰ ਉਹਨਾਂ ਦੇ ਕਾਨੂੰਨਾਂ ਦੇ ਹਿਸਾਬ ਨਾਲ ਰਹਿਣਾ ਪਊਗਾ, ਉਹੀ ਉਹਨਾਂ ਦਾ ਕਲਚਰ ਆਪਾਂ ਨੂੰ ਫੋਲੋ ਕਰਨਾ ਪਊਗਾ, ਆਪਣਾ ਕਲਚਰ ਆਪਾਂ ਜਿੰਦਾ ਰੱਖਾਂਗੇ। ਇਹ ਮੁੰਡਾ ਹੁਣ ਆਪਦੀ ਬਿਹਾਰੀ ਵੀ ਪੂਰੀ ਜਾਣਦਾ ਹੈ ਤੇ punjabi ਵੀ ਜਾਣਦਾ ਹੈ, ਹਮੇਸ਼ਾ ਆਪਣੇ ਵਿੱਚ ਹੀ ਰਹਿੰਦਾ ਹੈ ਨਾ। ਇਹਨਾਂ ਨੂੰ ਆਪਾਂ ਇੱਥੋਂ ਮੰਨ ਲਓ ਕਿਵੇਂ ਕਹਿ ਦਾਂਗੇ ਵੀ ਇਹਨਾਂ ਨੂੰ ਕੱਢੋ? ਇਸ ਕਰਕੇ ਜਿਹੜੇ ਮਾੜੇ ਅਨਸਰ ਨੇ ਨਾ, ਉਹਨਾਂ ਤੇ ਧਿਆਨ ਰੱਖੋ, ਉਹਨਾਂ ਨਾਲ ਭਾਵੇਂ ਨਾ ਮਿਲਣ ਵਰਤਨ ਰੱਖੋ, ਉਹ ਆਪਣੇ ਨੇ ਭਾਵੇਂ ਪ੍ਰਵਾਸੀ ਨੇ, ਪਰ ਆਪਣਾ ਕਿਸੇ ਦਾ ਵੀ ਇੱਕ ਦੂਜੇ ਬਿਨਾਂ ਸਰਦਾ ਨਹੀਂਗਾ। ਕਿਉਂਕਿ ਕੰਮ ਧੰਦੇ ਵੀ ਮੰਨ ਲਓ ਕਰਨੇ ਨੇ, ਮੁੰਡੇ ਕੰਮ ਕਰਦੇ ਨੇ ਇੱਧਰ, ਇਹ ਮੁੰਡੇ ਪੜ੍ਹੇ ਵੀ ਨੇ, ਹੁਣ ਇਹਨਾਂ ਦੇ ਬੱਚੇ ਅੱਗੇ ਪੜ੍ਹਨ ਜਾਂਦੇ ਨੇ ਵਧੀਆ, ਇੱਧਰ ਹੀ ਇਹਨਾਂ ਦਾ ਪੱਕਾ ਸਾਰਾ ਕੁਝ ਬਣੇ ਨੇ ਇਹਨਾਂ ਦੇ ਕਾਗਜ਼ ਪੱਤਰ। ਤੇ ਬਸ ਵੀ ਆਪਣਾ ਨਾ ਸਾਰੇ ਮਿਲ ਵਰਤ ਕੇ ਰਹੋ। ਗਲਤ ਬੰਦੇ ਨਾਲ ਸਖਤਾਈ ਵਰਤੋ, ਕੋਈ ਹਰਜ ਨਹੀਂਗਾ, ਗਲਤ ਨੂੰ ਗਲਤ ਆਖੋ, ਜਿਹੜਾ ਬੰਦਾ ਨਹੀਂ ਮਿਲਣ ਵਰਤਣ ਵਾਲਾ ਉਹ ਤੋਂ ਦੂਰੀ ਬਣਾ ਕੇ ਰੱਖੋ। ਪਰ ਜਿਹੜੇ ਆਪਣੇ ਸਦਾ ਵਿੱਚ ਰਹੇ ਨੇ ਨਾ, ਇਹਨਾਂ ਨਾਲ ਆਪਣਾ ਇਹ ਵੀ ਆਪਣੇ ਨਾਲ ਬਣਾ ਕੇ ਰੱਖਦੇ ਨੇ। ਉਹੀ ਸੰਤਾਲੀ ਵਾਲੀ ਗੱਲ ਲਾ ਲਓ, ਆਪਣੇ ਸਿੱਖ, ਮੁਸਲਮਾਨ, ਹਿੰਦੂ ਸਭ ਇਕੱਠੇ ਸੀਗੇ ਨਾ, ਤੇ ਕਿਸੇ ਨੇ ਆਖਿਆ ਆਪਾਂ ਨੂੰ ਉਧਰ ਮੁਸਲਮਾਨ ਭਰਾ ਵੀ ਬਚਾਉਂਦੇ ਰਹੇ ਨੇ ਆਪਣੇ ਲੋਕਾਂ ਨੂੰ, ਹੈ ਨਾ, ਤੇ ਇੱਧਰ ਜਿਹੜੇ ਸਿੱਖ ਭਰਾ ਨੇ ਉਹ ਵੀ ਮੁਸਲਮਾਨਾਂ ਨੂੰ ਬਚਾਉਂਦੇ ਰਹੇ ਨੇ, ਤੇ ਉਹਨਾਂ ਦੇ ਵਿੱਚ ਹੀ ਲੁੱਟਾਂ ਖੋਹਾਂ ਕਰਨ ਵਾਲੇ ਵੀ ਹੈਗੇ ਸੀ ਨਾ। ਇੱਦਾਂ ਅੱਜ ਵੀ ਹਰ ਜਗ੍ਹਾ। ਬਸ ਆਪਦਾ ਸਾਵਧਾਨ ਰਹੋ, ਜਿਹੜਾ ਬੰਦਾ ਸਹੀ ਉਹਦੇ ਨਾਲ ਸਹੀ ਵਰਤੋ, ਜਿਹੜਾ ਮਾੜਾ ਬੰਦਾ ਉਹਦੇ ਨਾਲ ਨਾ ਵਰਤੋ।